ਅੱਜ ਨਵੇਂ ਸਾਲ ਦੇ ਪਹਿਲੇ ਦਿਨ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਵੱਡੀ ਗਿਣਤੀ ਵਿੱਚ ਸੰਗਤ ਨਤਮਸਤਕ ਹੋਣ ਲਈ ਪੁੱਜੀ। ਇਸ ਮੌਕੇ ਸਵੇਰੇ ਅੰਮ੍ਰਿਤ ਵੇਲੇ ਤੋਂ ਹੀ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਸੰਗਤ ਦਾ ਰਸ਼ ਵੇਖਣ ਨੂੰ ਮਿਲਿਆ ਅਤੇ ਉਧਰ ਇਸ ਤੋਂ ਇਲਾਵਾ ਵਿਰਾਸਤ ਖਾਲਸਾ ਵਿਖੇ ਵੀ ਮਿਊਜ਼ੀਅਮ ਦੇਖਣ ਨੂੰ ਪੁੱਜੇ ਸ਼ਰਧਾਲੂਆਂ ਦਾ ਵੱਡਾ ਇਕੱਠ ਦੇਖਣ ਨੂੰ ਮਿਲਿਆ। ਇਸ ਮੌਕੇ ਵੱਖ-ਵੱਖ ਲੋਕਾਂ ਨੇ ਸਾਡੇ ਨਾਲ ਗੱਲ ਕਰਦਿਆਂ ਕਿਹਾ ਕਿ ਅੱਜ ਨਵੇਂ ਸਾਲ ਦਾ ਪਹਿਲਾ ਦਿਨ ਹੈ ਤੇ ਜਿੱਥੇ ਉਹ ਨਵੇਂ ਸਾਲ ਦੀਆਂ ਸਾਰੀ ਸੰਗਤ ਨੂੰ ਤੇ ਦੇਸ਼ ਵਾਸੀਆਂ ਨੂੰ ਵਧਾਈਆਂ ਦਿੰਦੇ ਹਨ, ਉੱਥੇ ਹੀ ਅੱਜ ਉਹ ਬੇਹੱਦ ਖੁਸ਼ ਹਨ ਕਿ ਉਹਨਾਂ ਨੂੰ ਗੁਰੂ ਨਗਰੀ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਨਤਮਸਤਕ ਹੋਣ ਦਾ ਮੌਕਾ ਮਿਲਿਆ। ਦੱਸ ਦਈਏ ਕਿ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵਿਆਪਕ ਪ੍ਰਬੰਧ ਕੀਤੇ ਗਏ ਹਨ ਅਤੇ ਖਾਸ ਤੌਰ ਤੇ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਸਮੁੱਚੇ ਕੰਪਲੈਕਸ ਨੂੰ ਰੰਗ-ਬਿਰੰਗੇ ਫੁੱਲਾਂ ਨਾਲ ਸਜਾਇਆ ਗਿਆ ਹੈ। ਇਸ ਤੋਂ ਇਲਾਵਾ ਲੰਗਰਾਂ ਅਤੇ ਸਰਾਵਾਂ ਦੇ ਪ੍ਰਬੰਧ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੰਗਤਾਂ ਲਈ ਕੀਤੇ ਗਏ ਹਨ। ਤੁਸੀਂ ਵੇਖ ਰਹੇ ਹੋ Nangalcityupdate ਦੇ ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਤੇ ਕੀ ਕਹਿਣਾ ਚਾਹੋਗੇ ਅੱਜ?
ਅਸੀਂ ਜੀ ਖਨਾਲ ਤੋਂ ਆਏ ਹਾਂ, ਸੰਗਰੂਰ ਜ਼ਿਲ੍ਹੇ ਤੋਂ ਜੀ।
ਠੀਕ ਹੈ ਜੀ, ਨਵੇਂ ਸਾਲ ਦਾ ਪਹਿਲਾ ਦਿਨ ਹੈ, ਕੀ ਕਹੋਗੇ? ਵਿਰਾਸਤ ਖਾਲਸਾ ਦੇ ਅੱਗੇ ਤੁਸੀਂ ਖੜੇ ਹੋ।
ਵਿਰਾਸਤ ਖਾਲਸਾ ਸਾਨੂੰ ਬਹੁਤ ਵਧੀਆ ਲੱਗਿਆ ਹਾਂ, ਦਰਸ਼ਨ ਕਰਨ ਆਏ ਹਾਂ ਜੀ।
ਜੀ।
ਅਨੰਦਪੁਰ ਸਾਹਿਬ ਦਰਸ਼ਨ ਕਰੇ ਜੀ।
ਕੇਸਗੜ੍ਹ ਸਾਹਿਬ ਮੱਥਾ ਟੇਕ ਲਿਆ ਜੀ?
ਕੇਸਗੜ੍ਹ ਮੱਥਾ ਟੇਕ ਲਿਆ ਜੀ।
ਕਿੰਨੀ ਕੁ ਸੰਗਤ ਹੈ ਜੀ?
ਸੰਗਤ ਬਹੁਤ ਜ਼ਿਆਦਾ ਹੈ, ਰਸ਼ ਬਹੁਤ ਹੈ।
ਪ੍ਰਬੰਧ ਕਿਸ ਤਰ੍ਹਾਂ ਦੇ ਲੰਗਰਾਂ ਦੇ?
ਪ੍ਰਬੰਧ ਬਹੁਤ ਵਧੀਆ ਨੇ, ਬਹੁਤ ਵਧੀਆ ਲੱਗਿਆ ਮਾਹੌਲ।
ਠੀਕ ਹੈ ਜੀ। ਕਿਹੜੀ ਜਗ੍ਹਾ ਤੋਂ ਆਏ ਹੋ ਮਾਤਾ ਜੀ ਤੁਸੀਂ?
ਬੜੀ ਖਨਾਲ ਕਲਾਂ।
ਕਿੱਥੇ ਹੈ ਜੀ, ਸੰਗਰੂਰ 'ਚ?
ਹਾਂ, ਸੰਗਰੂਰ ਚ ਦਿੜਬਾ ਇਲਾਕਾ।
ਠੀਕ ਹੈ ਜੀ। ਅੱਜ ਨਵੇਂ ਸਾਲ ਦਾ ਪਹਿਲਾ ਦਿਨ ਹੈ, ਤੁਸੀਂ ਮੱਥਾ ਵੀ ਟੇਕਿਆ ਹੋਊਗਾ, ਅੱਜ ਵਿਰਾਸਤ ਖਾਲਸਾ ਦੇਖ ਰਹੇ ਹੋ, ਕਿੱਦਾਂ ਦਾ ਲੱਗ ਰਿਹਾ ਜੀ ਅੱਜ?
ਬਹੁਤ ਵਧੀਆ ਲੱਗਾ।
ਜੀ, ਕਿਸ ਤਰ੍ਹਾਂ ਦਾ ਮਾਹੌਲ ਹੈ, ਕਿੰਨੀ ਕੁ ਸੰਗਤ ਆਈ ਹੋਈ ਹੈ ਜੀ?
ਬਹੁਤ ਸੰਗਤ ਹੈ।
ਠੀਕ ਹੈ ਜੀ।
ਸੰਗਤ ਦਾ ਨਹੀਂ ਕੋਈ ਟਿਕਾਣਾ, ਮਾਹੌਲ ਵੀ ਬਹੁਤ ਵਧੀਆ।
ਤੁਹਾਡਾ?
ਅਮਰਜੀਤ ਸਿੰਘ ਹੈ ਜੀ।
ਕਿਹੜੀ ਜਗ੍ਹਾ ਤੋਂ ਅਮਰਜੀਤ ਜੀ ਆਏ ਹੋ?
ਜਮਾਲਪੁਰ ਸੇਖਾਂ ਜੀ।
ਅੱਛਾ ਜੀ।
ਹਰਿਆਣਾ।
ਠੀਕ ਹੈ ਜੀ। ਕਿਸ ਤਰ੍ਹਾਂ ਦਾ ਲੱਗ ਰਿਹਾ ਅੱਜ ਨਵਾਂ ਸਾਲ ਹੈ, ਪਹਿਲਾ ਦਿਨ ਤੁਸੀਂ ਵਿਰਾਸਤ ਖਾਲਸਾ ਦੇ ਬਾਹਰ ਬੈਠੇ ਹੋ, ਕੀ ਕਹਿਣਾ ਚਾਹੋਗੇ ਅੱਜ?
ਵਿਰਾਸਤ ਖਾਲਸਾ ਦੇਖਣ ਨੂੰ ਬੜਾ ਬਹੁਤ ਵਧੀਆ ਅੱਛਾ ਹੈ ਜੀ।
ਜੀ।
ਬਹੁਤ ਵਧੀਆ ਘੁੰਮਣ ਨੂੰ ਵਧੀਆ ਥਾਂ ਹੈ।
ਜੀ।
ਸਾਰੇ ਪਰਿਵਾਰ ਨੂੰ ਲੈ ਕੇ ਨਵਾਂ ਸਾਲ ਮਨਾਉਣ ਲਈ ਹਰ ਸਾਲ ਆਉਂਦੇ ਹਾਂ ਜੀ ਅਸੀਂ।
ਜੀ, ਮੱਥਾ ਟੇਕ ਲਿਆ ਜੀ ਕੇਸਗੜ੍ਹ ਸਾਹਿਬ?
ਮੱਥਾ ਰਹਿ ਰਿਹਾ ਜੀ ਹਲੇ ਟੇਕਣ ਵਾਲਾ, ਟਾਈਮ ਵਾਹਵਾ ਹੋ ਜਾਂਦਾ, ਫਿਰ ਪਹਿਲੇ ਵਿਰਾਸਤ ਖਾਲਸਾ ਦੇਖ ਕੇ ਫਿਰ ਮੱਥਾ ਟੇਕਾਂਗੇ ਜੀ।
ਠੀਕ ਹੈ ਜੀ। ਕੀ ਕਹਿਣਾ ਚਾਹੋਗੇ ਨਵਾਂ ਸਾਲ ਲੋਕਾਂ ਦਾ ਕਿਸ ਤਰੀਕੇ ਦੇ ਨਾਲ, ਕੀ ਅਰਦਾਸ ਕਰਨਾ ਚਾਹੁੰਦੇ ਹੋ ਪਰਮਾਤਮਾ ਦੇ ਚਰਨਾਂ ਦੇ ਵਿੱਚ?
ਮੈਂ ਪਰਮਾਤਮਾ ਦੇ ਚਰਨਾਂ ਦੇ ਅੱਗੇ ਦਾ ਅਰਦਾਸ ਕਰਦਾ ਜੀ, ਨਵਾਂ ਸਾਲ ਸਾਰਿਆਂ ਦਾ ਸੋਹਣਾ ਲੰਘੇ ਜੀ, ਪਰਮਾਤਮਾ ਵਾਹਿਗੁਰੂ ਕਿਰਪਾ ਮਿਹਰ ਕਰੇ ਸਾਰਿਆਂ ਦੇ।
ਠੀਕ ਹੈ ਜੀ। ਮਤਲਬ ਕਿਹੜੀ ਜਗ੍ਹਾ ਤੋਂ ਹੋ ਤੁਸੀਂ?
ਮੇਰਾ ਨਾਮ ਹੈ ਜੀ ਬਲਜੀਤ ਸਿੰਘ ਭੋਗਲ, ਮੈਂ ਜਲੰਧਰ ਤੋਂ ਆਇਆ ਜੀ।
ਭੋਗਲ ਸਾਹਿਬ, ਪਹਿਲਾ ਨਵੇਂ ਸਾਲ ਦਾ ਪਹਿਲਾ ਦਿਨ ਹੈ, ਗੁਰੂ ਚਰਨਾਂ 'ਚ ਨਤਮਸਤਕ ਹੋਏ ਹੋ, ਕਿਸ ਤਰ੍ਹਾਂ ਦਾ ਮਾਹੌਲ ਹੈ, ਕਿਸ ਤਰ੍ਹਾਂ ਦੇ ਪ੍ਰਬੰਧ ਹੈ, ਕੀ ਕਹਿਣਾ ਚਾਹੋਗੇ?
2025 ਦਾ ਅੱਜ ਪਹਿਲਾ ਦਿਨ ਹੈ ਜੀ ਨਵੇਂ ਸਾਲ ਦਾ, ਤੇ ਅੱਜ ਸਾਨੂੰ ਸੁਭਾਗ ਪ੍ਰਾਪਤ ਹੋਇਆ ਹੈ ਤਖਤ ਸ੍ਰੀ ਕੇਸਗੜ੍ਹ ਸਾਹਿਬ ਆਉਣ ਦਾ। ਮੈਂ ਆਪਣੇ ਪਰਿਵਾਰ ਨਾਲ ਇੱਥੇ ਆਇਆ ਜੀ, ਤੇ ਪਹਿਲਾਂ ਤਾਂ ਬਹੁਤ ਸੋਚਦੇ ਸੀ ਵੀ ਕਿੱਦਾਂ ਜਲੰਧਰ ਤੋਂ ਜਾਈਏ, ਪਹਿਲੇ ਦਿਨ ਠੰਡ ਦੇ ਦਿਨ ਆ, ਪਰ ਫਿਰ ਵੀ ਚਲੋ ਗੁਰੂ ਦੇ ਸੱਦੇ ਤੇ ਅਸੀਂ ਆ ਗਏ ਹਨਾ ਜੀ, ਤੇ ਇੱਥੇ ਆ ਕੇ ਬਹੁਤ ਹੀ ਚੰਗਾ ਲੱਗਾ। ਸੰਗਤ ਬਹੁਤ ਹੀ ਆਈ ਹੋਈ ਹੈ, ਜਿਸ ਕਰਕੇ ਬਹੁਤ ਹੀ ਵੱਖਰਾ ਨਜ਼ਾਰਾ ਦਿਸ ਰਿਹਾ।
ਪ੍ਰਬੰਧ ਕਿਸ ਤਰ੍ਹਾਂ ਦੇ ਨੇ ਜੀ?
ਹਾਂਜੀ, ਪ੍ਰਬੰਧ ਠੀਕ ਹੈ ਜੀ ਬਿਲਕੁਲ। ਮੱਥਾ ਟੇਕਣ ਵਾਸਤੇ ਲਾਈਨ ਤੇ ਲੱਗੀ ਹੋਈ ਹੈ, ਪਰ ਨਾਲ ਸੇਵਾਦਾਰ ਹੈਗੇ ਨੇ ਜਿਹੜੇ ਗਾਈਡ ਕਰੀ ਜਾਂਦੇ ਨੇ ਵੀ ਇੱਥੇ ਰੁਕ ਜਾਓ, ਉਹ ਤੋਂ ਅੱਗੇ ਫੇਰ ਅੱਗੇ ਰਸ਼ ਘਟ ਜਾਂਦਾ, ਫੇਰ ਅੱਗੇ ਭੇਜਦੇ ਨੇ। ਠੀਕ ਹੈ ਜੀ ਬਿਲਕੁਲ। ਕਾਫੀ ਰਸ਼ ਹੋਣ ਦੇ ਬਾਵਜੂਦ ਵੀ ਅਸੀਂ ਅੱਧੇ ਕੁ ਘੰਟੇ ਵਿੱਚ ਮੱਥਾ ਟੇਕ ਲਿਆ ਜੀ। ਹਾਂਜੀ।
ਮੇਰਾ ਨਾਮ ਸੁਖਪ੍ਰੀਤ ਸਿੰਘ ਹੈ ਜੀ, ਮੈਂ ਕੈਨੇਡਾ ਤੋਂ ਆਇਆ ਤੇ ਸਾਡੀ ਰੀਸੈਂਟਲੀ ਮੈਰਿਜ ਹੋਈ ਹੈ ਜੀ। ਅਸੀਂ ਵਿਜ਼ਿਟ ਕਰਨਾ ਸੀ ਅਨੰਦਪੁਰ ਸਾਹਿਬ ਤੇ ਬਹੁਤ ਵਧੀਆ ਐਕਸਪੀਰੀਅੰਸ ਰਿਹਾ ਸਾਡਾ ਤੇ ਬਹੁਤ ਵਧੀਆ ਸੰਗਤ ਜੁੜੀ, ਨਾਲੇ ਨਵੇਂ ਸਾਲ ਤੇ ਆਏ।
ਅੱਜ ਨਵਾਂ ਸਾਲ ਹੈ, ਤੁਸੀਂ ਨਵੇਂ ਸਾਲ ਦੀ ਸ਼ੁਰੂਆਤ ਹੀ ਤਖਤ ਸਾਹਿਬ ਆ ਕੇ ਕੀਤੀ ਹੈ ਜੀ।
ਹਾਂਜੀ, ਬਹੁਤ ਵਧੀਆ ਲੱਗਾ ਜੀ ਨਵੇਂ ਸਾਲ ਤੇ ਆ ਕੇ। ਇੱਦਾਂ ਹੀ ਚਾਹੁੰਦੇ ਰਹਾਂਗੇ, ਜਦੋਂ ਵਿਜ਼ਿਟ ਕਰਾਂਗੇ ਕੈਨੇਡਾ ਤੋਂ ਵਾਪਸ ਇੱਥੇ ਜ਼ਰੂਰ ਆਵਾਂਗੇ ਜੀ ਅੱਗੇ ਤੋਂ ਵੀ।
ਨਵੇਂ ਸਾਲ ਦੇ ਮੌਕੇ ਤੇ ਕੀ ਕਹਿਣਾ ਚਾਹੁੰਦੇ ਹੋ, ਸੁੱਖ ਸ਼ਾਂਤੀ ਤੇ ਖੁਸ਼ੀਆਂ ਦੇ ਨਾਲ?
ਨਵੇਂ ਸਾਲ ਦੀ ਇਹੀ ਹੈ ਜੀ, ਸਾਰਿਆਂ ਲਈ ਖੁਸ਼ੀਆਂ ਭਰਿਆ ਆਵੇ ਤੇ ਸਾਰੇ ਆਪਣੇ ਗੁਰੂ ਘਰ ਆਉਣ, ਲੋੜਵੰਦਾਂ ਦੀ ਮਦਦ ਕਰਨ ਤੇ ਆਪਸ 'ਚ ਪਿਆਰ ਵੰਡਦੇ ਰਹਿਣ।
Yeah, happy New Year.
ਇਹੀ ਚਾਹੁੰਦੇ।
Stay happy, stay healthy.
Happy new year, thank you ਜੀ।
Yeah.